ਹਜ਼ਾਰ ਰੁਪਇਆ ਮਹੀਨੇ ਦੀ ਗੱਲ ਹੋਈ ਸੀਗੀ, ਤਿੰਨ ਸਾਲ ਹੋ ਚੁੱਕੇ। ਕੋਈ ਇੱਕ ਮਹਿਲਾ ਜੇ ਉੱਠ ਕੇ ਕਹਿੰਦੀ ਹੈ ਕਿ ਉਹਦੇ ਅਕਾਊਂਟ ਵਿੱਚ ਹਜ਼ਾਰ ਰੁਪਇਆ ਉਹਨੂੰ ਮਿਲਦਾ ਰਿਹਾ, ਕੋਈ ਇੱਕ ਮਹਿਲਾ, ਜੇ ਇਹ ਇਹ ਗੱਲ ਸੱਚ ਹੁੰਦੀ ਹੈ ਤਾਂ ਬਿਲਕੁਲ ਮੰਨਾਂਗੇ ਕਿ ਇਹਨਾਂ ਨੇ ਕਿਸੇ ਨੂੰ ਤਾਂ ਕੁਝ ਦਿੱਤਾ। ਹਾਲੇ ਤੱਕ ਇਹ ਸੋਚਦੇ ਪਾਗਲ ਬਣਾ ਲਾਂਗੇ ਜਨਤਾ ਨੂੰ। ਜਨਤਾ ਪਾਗਲ ਬਣਨ ਵਾਲੀ ਨਹੀਂ ਹੈ, ਸਪੈਸ਼ਲੀ ਮਹਿਲਾਵਾਂ। ਹੁਣ ਅਸੀਂ ਜ਼ਮੀਨ ਤੇ ਉਤਰ ਗਈਆਂ ਵਾਂ, ਤੁਹਾਡੇ ਧੱਕੇ ਨਹੀਂ ਸਹਿਣ ਵਾਲੇ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹਨਾਂ ਨੂੰ ਇਹ ਆਪਣੇ ਡਰਾਮੇ ਹੁਣ ਬੰਦ ਕਰਨੇ ਪੈਣੇ ਨੇ। ਦਿਖਾਣਾ ਜਨਤਾ ਨੂੰ ਕੀ ਤੇ ਕਰਨਾ ਕੀ। ਹੁਣ ਉਹ ਇੱਥੇ ਪੰਜਾਬ ਦੀ ਭੋਲੀ ਜਨਤਾ ਨਹੀਂ ਹੈ ਜਿਹੜੀ ਤੁਹਾਡੀ ਗੱਲਾਂ ਵਿੱਚ ਆ ਜਾਏਗੀ। ਫ੍ਰੀ ਬਿਜਲੀ ਦਿੱਤੀ, ਬਿਜਲੀ ਗੁੱਲ ਹੋ ਗਈ। ਇਹ ਸਾਰੇ ਜਾਣੂ ਹੈ ਇਸ ਚੀਜ਼ ਤੋਂ। ਹਜ਼ਾਰ ਰੁਪਏ ਮਹੀਨੇ ਦੀ ਗੱਲ ਕੀਤੀ, ਅੱਜ ਤੱਕ ਕਿਸੇ ਦੇ ਅਕਾਊਂਟ 'ਚ ਨਹੀਂ ਆਇਆ। ਤਿੰਨ ਹਜ਼ਾਰ ਦਾ ਪਹਿਲੇ ਹਿਸਾਬ ਤੱਕ ਮੰਗੇ ਇੱਕ ਇੱਕ ਮਹਿਲਾ ਕਿ ਮੇਰੇ ਛੱਤੀ ਹਜ਼ਾਰ ਕਿੱਥੇ ਨੇ, ਉਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਨੀ ਹੈ। ਔਰ ਇਹੋ ਜਿਹੀ ਸਰਕਾਰ ਨੂੰ ਦੁਬਾਰਾ ਮੌਕਾ ਨਾ ਦਿਓ। ਸਾਡੇ ਵਰਗੇ ਲੋਕਾਂ ਨੂੰ, ਅਫਸਰਾਂ ਨੂੰ ਡਰਾਇਆ ਜਾ ਰਿਹਾ ਕਿ ਕੰਮ ਨਾ ਹੋਣ। ਇਹੋ ਜਿਹੀ ਸਰਕਾਰ ਤਾਂ ਗੁੰਡਾਗਰਦੀ ਹੀ ਦਿਖਾ ਰਹੀ ਹੈ, ਬਦਮਾਸ਼ੀ ਕਰ ਰਹੀ ਹੈ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਾਰਤੀ
ਵਾਰਡ ਨੰਬਰ।